ਹਾਂਜੀ, ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਮੀਂਹ ਪਿਆ ਵਾ ਤੇ ਬਹੁਤ ਹੀ ਵਧੀਆ ਮੌਸਮ ਹੋਇਆ ਵਾ। ਦਰਖਤ ਬਹੁਤ ਸੋਹਣੇ ਦਿਖਣ ਡਏ ਆ, ਸਭ ਧੁੱਪ ਗਏ, ਉੱਤੋਂ ਮਿੱਟੀ ਘੱਟਾ, ਐ ਹਰਿਆਵਲ ਹੀ ਹਰਿਆਵਲ ਹੋਈ ਪਈ ਆ। ਬਹੁਤ ਹੀ ਵਧੀਆ ਲੱਗਣ ਡਿਆ ਵਾ ਮੌਸਮ, ਹਵਾ ਵਗਣ ਡਈ ਆ ਠੰਡੀ, ਮੀਂਹ ਪੈ ਕੇ ਹਟਿਆ ਵਾ। ਤੇ ਮੋਟਰ ਤੇ ਖੜ੍ਹੇ ਸੀ ਤੇ ਮੇਰਾ ਅੱਜ ਮਨ ਹੋਇਆ ਵੀ ਕਾਫੀ ਦਿਨ ਹੋ ਗਏ ਆ ਵੀਡੀਓ ਨਹੀਂ ਪਾਈ ਤੇ ਵੀਡੀਓ ਪਾਈ ਜਾਵੇ ਇੱਕ। ਆਹ ਦੇਖੋ, ਆਹ ਘਰ ਖਾਣ ਵਾਸਤੇ ਥੋੜ੍ਹੀ ਜਿਹੀ ਪਾਲਕ ਲਾਈ ਆ, ਇਹ ਨਿਕਲ ਆਈ ਆ। ਦੋ ਖੇਲਾਂ ਇੱਕ ਨਾਲ ਮੂਲੀਆਂ ਦੀ ਲਾਈ ਆ। ਆਹ ਇੱਕ ਨਰਸਰੀ ਚੋਂ ਲਿਆ ਕੇ ਅਮਰੂਦ ਲਾਇਆ ਵਾ, ਇਹਨੂੰ ਛੋਟੀ ਛੋਟੀ ਡੋਡੀਆਂ ਪਈਆਂ, ਅਮਰੂਦ ਲੱਗਣ ਵਾਲੇ ਆ ਇਹਨੂੰ ਬਸ। ਛੋਟੇ ਜਿਹੇ ਕੱਦ ਦਾ ਹੀ ਬੂਟਾ ਹੁੰਦਾ ਏ, ਕੋਈ 7-8 ਫੁੱਟ ਦਾ। ਆਹ ਦੋ ਖੇਲਾਂ ਲਾਈਆਂ ਜੇ ਆਪਾਂ ਭਿੰਡੀ ਦੀਆਂ। ਦੇਖੋ, ਭਿੰਡੀਆਂ ਲੱਗੀਆਂ ਵਾ। ਤੇ ਆਹ ਵਿੱਚ ਵਿੱਚ ਹਲਦੀ ਆ, ਇੱਥੇ ਲਾਈ ਨਹੀਂ ਸੀ ਤੇ ਇੱਥੇ ਪਹਿਲੀ ਹਲਦੀ ਲਾਈ ਸੀ ਤੇ ਉਹ ਪੁੰਗਰ ਪਈ ਆ। ਆਹ ਵੇਖੋ ਥੱਲੇ ਥੱਲੇ ਆਹ ਜਿਹੜਾ ਗੈਪ ਆ ਵਿੱਚ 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 ਵਿੱਚ। ਅੱਜ ਬਾਰਿਸ਼ ਹੋਣ ਦੇ ਨਾਲ ਬੂਟੇ ਥੋੜ੍ਹੇ ਹਵਾ ਨਾਲ ਟੇਢੇ ਹੋਏ ਆ। ਆਹ ਮਿਰਚ ਆ, ਹਰੀ ਮਿਰਚ ਦੇ ਬੂਟੇ। ਆਪਣੇ ਖਾਣ ਜੋਗਾ ਲਾਏ ਆ ਥੋੜ੍ਹੀ ਥੋੜ੍ਹੀ ਸਬਜ਼ੀ। ਉਹ ਕਰੇਲਿਆਂ ਲਈ ਇੱਕ ਛੱਤ ਪਾ ਦਿੱਤੀ ਅਸੀਂ, ਵੇਖੋ, ਉਹਦੇ ਤੇ ਹੁਣ ਵੱਲਾਂ ਚੜ੍ਹ ਚੱਲੀਆਂ ਵਾ ਤੇ ਬਹੁਤ ਕਰੇਲਾ ਲੱਥਿਆ ਕਰੂਗਾ। ਇਹ ਇੱਕ ਢਾਰਾ ਜਿਹਾ ਟਾਈਪ ਬਣਾ ਦਿੱਤਾ ਸੀ। ਉਹਦੀ ਅਗਲੀ ਸਾਈਡ ਤੇ ਬੈਂਗਣ ਹੈਗੇ ਆ, ਚਿੱਟੇ ਬੈਂਗਣ, ਕਾਲੇ ਬੈਂਗਣ, ਵਿੱਚ ਹਲਦੀ ਆ ਤੇ ਕੁਛ ਹੈਗੀਆਂ ਵਾ ਘੀਆ ਤੋਰੀ ਦੀਆਂ ਵੱਲਾਂ। ਆਹ ਵੀ ਇਹਨਾਂ ਲਈ ਵੀ ਅਸੀਂ ਬਣਾਇਆ ਵਾ ਆਪਣਾ ਇੱਕ ਵਲੇ ਗੱਡ ਕੇ ਛੋਟੇ ਛੋਟੇ, ਤੇ ਇਹਨਾਂ ਲਈ ਵੀ ਬਣਾ ਦਿੱਤਾ ਵਾ ਢਾਰਾ ਜਿਹਾ। ਇਹਨਾਂ ਦੇ ਉੱਪਰ ਵੀ ਵੇਲਾਂ ਚੜ੍ਹੀਆਂ ਵਾ। ਤੇ ਆਹ ਵੇਖੋ, ਘੀਆ ਤੋਰੀ ਲੱਗਣੀ ਸ਼ੁਰੂ ਹੋ ਗਈ ਇਹਨਾਂ ਨੂੰ। ਆਹ ਦੇਸੀ ਕੱਦੂਆਂ ਦੀ ਵੇਲ ਆ, ਇਹ اک ٹاہلی تے سکی آ ٹاہلی تے اوہدے نال اک ٹاہلی دا ای چھاپا جیہا لا کے ڈاہنی۔ ویکھو تانہہ چڑھا دتی کدوآں دی ویل۔ چھوٹے چھوٹے کدو لگ گئے ایہنوں۔ آہ پھل پئے آ۔ گھر کھان لئی سبزی بہت ودھیا ہو گئی آ۔ آہ ہلدی تے آہ اربی جے۔ آہ اربی دیاں دو تن کھیلاں لائیاں جے۔ ساریاں نوں اپنے گھر کھان لئی تھوڑی تھوڑی سبزی ضرور لاؤنی چاہیدی آ تے نالے تازہ چیز ملدی آپاں نوں۔ تے آہ نمبو آ، ہن مینہ نال کھڑیا پیا وا تے نمبو لگیا، تھلے بڑے ڈگے پئے، پک پک کے تھلے ڈگے نمبو۔ آہ تے باقی تہانوں دوجی سائیڈ تے دکھاؤنا۔ آہ ساڈا پرلے بنے پٹھے آ تے اوہ دوسری موٹر آ۔ باقی جھونا پوری ہریاول ہو گئی آ۔ تے آہ اک پرانا کھوہ آ، اوہ اک پلیٹ لگی آ، اردو دے وچ آ، پر اوہ تھوڑی جیہی دور پیندی، اوہدے تے نا مٹی گھٹا جیہا پیا وا۔ ایہہ پرانا وا، بہت پرانا وا، مطلب آزادی دے ٹائم توں وی پہلاں دا ایہہ کھوہ آ۔ ہن تھوڑے جیہے ایہدے بنے ڈھٹھ گئے آ تے فیر وی درخت ہیگے چار چفیرے، دیاں جڑاں نے پکڑ کیتی آ۔ پانی تے نہیں ہیگا ایہدے وچ، پر کھوہ اجے برقرار اے۔ ویکھو، ایہدے چار چفیرے درخت آ۔ آہ تن پپل دے درخت آ۔ آہ ویکھو، اپر نوں پوری چھاں بنائی ہوئی آ ایہناں نے، پکڑ کیتی آ بنیریاں نوں وی ایہدیاں نوں۔ تے اک آہ امب آ، امرپالی امب آ۔ تے اتے ویکھو، آوازاں پنچھیاں دیاں آؤندیاں، کوئل بولن ڈئی آ۔ آہ اک چھتڑی دھریک آ، جیہنوں مکین کہندے آ۔ ویکھو کس طرح ایہنے رات پائی آ۔ اے سی نالوں وی ودھیا ایتھے نظارہ وا۔ ٹھنڈی ہوا، ویکھو کالا درش ہویا وا۔ آہ تہانوں آواز آؤندی ہوؤگی وچ شاید کوئل دی بولدی دی۔ آہ کڑھی پتا وا۔ آہ وے، ایہنوں وی ڈڈیاں لگیاں پئیاں۔ ایہہ کڑھی پتے دا بوٹا وا، بہت ای ودھیا وا۔
ਆਹ ਕਮਰੇ ਦੀ ਵੀਡੀਓ ਤੇ ਅੱਗੇ ਵੀ ਤੁਹਾਨੂੰ ਵਿਖਾਲੀ ਹੈ। ਤੇ ਇੱਕ ਆਹ ਮੰਜਾ ਰੱਖ ਦਿੱਤਾ ਵਾ ਤੇ ਆਪਣੇ ਇੱਕ ਸਲੈਬ ਬਣਾ ਤੀ, ਇਹਦੇ ਉੱਤੇ ਥੋੜ੍ਹਾ ਸਮਾਨ, ਸਾਜੋ ਸਮਾਨ ਪਿਆ ਸਾਡਾ। ਪੂਰੀ ਸਾਫ਼ ਸਫਾਈ ਆ, ਥੱਲੇ ਵੀ ਪੂਰੀ ਸਾਫ਼ ਸਫਾਈ ਆ, ਵੇਖੋ। ਆਹ ਸਾਡਾ ਬੰਦਾ ਵਾ ਕੁਲਵਿੰਦਰ। ਕੁਲਵਿੰਦਰ, ਕੀ ਹਾਲ ਆ?
ਵਧੀਆ ਭਾਜੀ।
ਠੀਕ ਠਾਕ?
ਬਿਲਕੁਲ।
ਤੇ ਆਹ ਮੋਟਰ, ਇਹ ਤੇ ਅੱਗੇ ਵੀ ਤੁਹਾਨੂੰ ਮਤਲਬ ਵੀਡੀਓ ਪਾ ਕੇ ਵਿਖਾਇਆ ਸੀ, ਅੱਜ ਮੋਟਰ ਚੱਲਦੀ ਵੀ ਵਿਖਾਤੀ ਆ। ਆਹ ਵੇਖੋ। ਆਹ ਅਸੀਂ ਗੇਂਦੇ ਦੇ ਫੁੱਲ ਲਾ ਤੇ ਇੱਥੇ, ਅਜੇ ਛੋਟੀ ਆ, ਪਨੀਰੀ ਲਿਆ ਕੇ ਲਾਈ ਆ। ਹੁਣ ਅਸੀਂ ਇਹਦੇ ਵਿੱਚ ਵਿੱਚ ਘਾਹ ਲਾ ਦੇਣਾ ਛੋਟਾ ਛੋਟਾ, ਜਿਹੜੀ ਖਾਲੀ ਜਗ੍ਹਾ ਪਈ ਆ ਨਾ। ਆਹ ਇੱਕ ਗੱਭੂ ਗੋਸ਼ੇ ਦਾ ਬੂਟਾ ਵਾ ਤੇ ਇਹਦੇ ਚਾਰ ਚੁਫੇਰੇ ਇੱਥੇ ਘਾਹ ਲਾ ਦੇਣਾ। ਆਹ ਪਾਣੀ ਇੱਦਾਂ ਜਾਂਦਾ ਜੇ ਖਾਲੀ ਨੂੰ ਪੈ ਕੇ ਅੱਗੇ ਝੋਨੇ ਨੂੰ। ਤੇ ਆਹ ਸਾਡਾ ਬੰਦਾ ਰਾਜਾ। ਤੇ ਪਾਣੀ ਵੀ ਬਹੁਤ ਹੈ ਬਾਬੇ ਦੀ ਕਿਰਪਾ ਨਾਲ ਮੋਟਰ ਦਾ। ਹੁਣ ਤੁਸੀਂ ਵੇਖ ਸਕਦੇ ਜੇ ਵੀ ਕਿੰਨੀ ਹਰਿਆਵਲ ਆ। ਇੱਕ ਉਹ ਸਾਹਮਣੇ ਮੋਟਰ ਤੇ ਵੀ ਇੱਕ ਬਹੁਤ ਹੀ ਵਧੀਆ ਅੰਬ ਦਾ ਬੂਟਾ ਵਾ, ਉਹ ਵੀ ਮਤਲਬ ਮਿੱਠੇ ਅੰਬ ਆ ਖਾਣ ਵਾਲੇ। ਆਹ ਚਾਰੀ ਅੰਬ ਜਿਹੜਾ ਯੂਪੀ ਦਾ ਕੋਈ ਰਾਮ ਕਿਲਾ ਅੰਬ ਆ, ਉਹ ਉਸ ਨਾਂ ਤੇ ਆਇਆ ਅੰਬ ਦਾ ਨਾਂ। ਆਹ ਕਾਫੀ ਵੱਡਾ ਹੋ ਗਿਆ, ਸ਼ਾਇਦ ਅਗਲੇ ਸੀਜ਼ਨ ਇਹਨੂੰ ਅੰਬ ਲੱਗ ਜਾਣ। ਬਾਕੀ ਮਾਹੌਲ ਵੇਖੋ ਕਿੱਡਾ ਵਧੀਆ ਵਾ, ਐ ਠੰਡੀ ਹਵਾ, ਠੰਡੀ ਛਾਂ ਵਾ। ਤੇ ਉਹ ਟ੍ਰੇਨ ਲੰਘਦੀ ਆ ਸਾਡੇ ਲਾਗੋਂ ਦੀ। ਆਹ ਵੇਖੋ। ਇਹ ਇਲੈਕਟ੍ਰਿਕ ਟ੍ਰੇਨਾਂ ਵਾ, ਬਿਜਲੀ ਤੇ ਚੱਲਦੀਆਂ। ਇਹ ਹੈਗਾ ਜੀ ਸਾਡੇ ਅੰਮ੍ਰਿਤਸਰ ਦਿੱਲੀ ਰੇਲਵੇ ਲਾਈਨ।
ਤੇ ਮਾਹੌਲ ਬਹੁਤ ਸੋਹਣਾ, ਦਰਖਤਾਂ ਦੇ ਨਾਲ ਮਾਹੌਲ ਸੋਹਣਾ ਬਣਦਾ ਵਾ। ਉਹ ਸਾਡਾ ਪਿੰਡ ਆ। ਅਸੀਂ ਤੇ ਵਾਰ-ਵਾਰ ਇਹੋ ਬੇਨਤੀ ਕਰਦੇ ਹੁੰਦੇ ਕਿ ਸਾਰੇ ਜਣੇ ਦਰਖਤ ਲਾਇਆ ਕਰੋ ਤੇ ਇਸੇ ਤਰ੍ਹਾਂ ਹੀ ਨਾਲੇ ਤੇ ਵੇਖਣ ਨੂੰ ਵਧੀਆ ਲੱਗਦਾ ਵਾ ਤੇ ਨਾਲੇ ਇਹਦੀ ਛਾਂ ਹੇਠਾਂ ਬਹਿੰਦੇ ਨੇ ਸਾਰੇ ਤੇ ਖੁਸ਼ ਹੁੰਦੇ ਆ। ਰਾਜੇ, ਦੱਸਣੀ ਗੱਲਬਾਤ? ਪਾਣੀ ਪੂਰਾ ਝੋਨੇ 'ਚ?
ਪੂਰਾ, ਪੂਰਾ।
ਮੀਂਹ ਵਾਹਵਾ ਪੈ ਗਿਆ ਨਾ?
ਹਾਂ, ਬਹੁਤ ਪੈ ਗਿਆ।
ਮੌਸਮ ਠੰਡਾ ਹੋ ਗਿਆ, ਬਹੁਤ ਵਧੀਆ ਹੋ ਗਿਆ। ਇਹ ਰਾਜੇ ਨੇ ਕੀਤੇ ਆ ਝੋਨੇ ਸਾਰੇ।
ਇਹੋ ਰੁੱਖ ਪਾਣੀ ਦਾ ਹੀ ਦੱਸੋ।
ਹਾਂ। ਤੇ ਇੱਕ ਸਾਡਾ ਆਹ ਬੰਦਾ ਕੁਲਵਿੰਦਰ ਹੈ, ਇਹਨਾਂ ਦੋਵਾਂ ਜਣਿਆਂ ਨੇ ਸਾਰਾ ਝੋਨਾ ਏਦਾਂ ਦਾ ਕਰ ਦਿੱਤਾ, ਪਾਲ ਦਿੱਤਾ, ਖਾਦਾਂ ਖੂਦਾਂ ਪਾ ਤੀਆਂ, ਦਵਾਈਆਂ ਪਾ ਤੀਆਂ, ਬੰਨੇ ਵੱਢੇ ਆ, ਐ ਵਧੀਆ ਹਰਿਆ ਹਰਿਆ ਝੋਨਾ ਹੋ ਗਿਆ ਚਾਰੇ ਪਾਸੇ। ਤੇ ਆਹ ਸਾਫ਼ ਸਫਾਈ ਵੀ ਇਹਨਾਂ ਸਾਰੀ ਕਰਕੇ ਰੱਖੀ ਆ ਮੋਟਰ ਤੇ, ਸੋਹਣਾ ਲੱਗਦਾ ਜੇ ਕੋਈ ਆਉਂਦਾ ਵਾ। ਮੰਜਾ ਕੱਢ ਲਓ ਇੱਥੇ ਤੇ ਬਹਿੰਦਾ ਵਾ। ਪਿੰਡ 'ਚ ਜਦੋਂ ਵੀ ਕਿਤੇ ਕੋਈ ਲਾਈਟ ਲੂਟ ਚਲੇ ਜਾਂਦੀ ਆ ਤੇ ਫਿਰ ਸਾਰੇ ਲੋਕ ਇੱਥੇ ਆ ਜਾਂਦੇ ਆ, ਲਾਗੇ ਆਂਢੀ ਗੁਆਂਢੀ ਜਿੰਨੇ ਵੀ ਆ, ਤੇ ਨਜ਼ਾਰਾ ਵਾ। ਤੇ ਫੇਰ ਵੀ ਸਾਡੀ ਸਾਰਿਆਂ ਨੂੰ ਬੇਨਤੀ ਆ ਕਿ ਇਸੇ ਤਰ੍ਹਾਂ ਦਰਖਤ ਲਾ ਕੇ ਰੱਖੋ ਤੇ ਨਾਲੇ ਤੇ ਮੋਟਰਾਂ ਦੀ, ਬਾਹਰ ਖੇਤਾਂ ਦੀ ਖੂਬਸੂਰਤੀ ਬਣੀ ਰਹਿੰਦੀ ਆ ਤੇ ਨਾਲੇ ਆਪਣੇ ਬਹਿਣ ਖਲੋਣ ਨੂੰ ਵਧੀਆ ਲੱਗਦਾ, ਨਾਲੇ ਠੰਡੀ ਛਾਂ, ਨਾਲੇ ਆਕਸੀਜਨ। ਉਹ ਲਾਗੇ ਇੱਕ ਹੋਰ ਪਿੰਡ ਆ, ਉੱਥੇ ਵੀ ਵੇਖੋ ਬੜੇ ਦਰਖਤ ਲੱਗੇ ਪਏ ਆ। ਉਹ ਪਿੰਡ ਦਿਖਦਾ ਹੀ ਨਹੀਂ ਦਰਖਤਾਂ ਦੇ ਵਿੱਚ, ਓਹਲੇ ਓਹਲੇ ਲੱਗਦਾ ਸਾਰਾ ਕੁਝ ਤੇ ਕਿੱਡਾ ਵਧੀਆ ਵਧੀਆ ਲੱਗਦਾ ਵਾ, ਗਰੀਨਰੀ ਲੱਗਦੀ ਸਾਰੀ। ਉਹ ਸਾਡੇ ਜੀਟੀ ਰੋਡ ਆ, ਜੀਟੀ ਰੋਡ ਤੇ ਵੀ ਬੜੇ ਪੁਰਾਣੇ ਦਰਖਤ ਆ, ਅੰਬਾਂ ਦੇ ਆ। ਇੱਥੋਂ ਥੋੜ੍ਹਾ ਜਿਹਾ ਦੂਰ ਪੈਂਦਾ, ਜ਼ੂਮ ਕਰਕੇ ਤੁਹਾਨੂੰ ਵਿਖਾਉਣਾ ਥੋੜ੍ਹਾ ਜਿਹਾ। ਉਹ ਗੱਡੀਆਂ, ਕਾਰਾਂ, ਮੋਟਰਾਂ ਜਾ ਰਹੀਆਂ। ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਵਾ, ਇੱਕ ਬੰਨੇ ਜੀਟੀ ਰੋਡ ਆ, ਹਾਈਵੇ, ਤੇ ਇੱਕ ਸਾਈਡ ਤੇ ਆਪਣੇ ਰੇਲਵੇ ਲਾਈਨ ਲੰਘਦੀ ਆ। ਤੇ ਸਾਡਾ ਮਕਸਦ ਇਹੋ ਹੁੰਦਾ ਹਰ ਵਾਰੀ ਤੁਹਾਨੂੰ ਕਿ ਖੇਤਾਂ ਦੀ ਜੋ ਵੀ ਆ ਖੂਬਸੂਰਤੀ, ਦਰਖਤ, ਵਧੀਆ ਵਧੀਆ ਗੱਲਾਂ ਤੁਹਾਨੂੰ ਦੱਸੀਏ। ਕੋਈ ਸਬਜ਼ੀ ਭਾਜੀ ਲਾਈ ਆ ਖਾਣ ਪੀਣ ਵਾਸਤੇ, ਸਾਰਿਆਂ ਨੂੰ ਬੇਨਤੀ ਕਿ ਇੱਦਾਂ ਹੀ ਕਰਿਆ ਕਰੋ, ਆਪਣੇ ਖਾਣ ਜੋਗੀ ਥੋੜ੍ਹੀ ਬਹੁਤੀ ਸਬਜ਼ੀ ਲਾਇਆ ਕਰੋ, ਦਰਖਤ ਲਾਓ ਤੇ ਵਧੀਆ ਲੱਗਦਾ ਸਾਰਾ ਕੁਝ।
ਤੇ ਬਾਕੀ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਆ ਕਰੋ ਜੇ ਕੋਈ ਕਮੀ ਪੇਸ਼ੀ ਹੋਵੇ ਤੇ ਸਾਨੂੰ ਕੋਈ ਸੁਝਾਅ ਦੇ ਦਿਆ ਕਰੋ। ਤੇ ਇਹ ਫਿਰ ਤੁਹਾਨੂੰ ਦੁਬਾਰਾ ਸਾਰੇ ਭੈਣ ਭਰਾਵਾਂ ਨੂੰ, ਜੋ ਵੀ ਸਾਡੀ ਵੀਡੀਓ ਦੇਖਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਫਿਰ ਸਾਡਾ ਹੌਸਲਾ ਥੋੜ੍ਹਾ ਹੋਰ ਵੱਧ ਜਾਂਦਾ ਵਾ, ਤੁਹਾਨੂੰ ਇੱਦਾਂ ਦੀਆਂ ਪੇਂਡੂ ਕਲਚਰ ਦੀਆਂ ਵੀਡੀਓ ਹੋਰ ਪਾ ਕੇ ਤੁਹਾਨੂੰ ਦਿਖਾਇਆ ਕਰੀਏ। ਆਹ ਵੇਖੋ, ਇਹ ਦਰਖਤਾਂ ਦੇ ਕਮਾਲ ਆ, ਕਿੱਦਾਂ ਪੰਛੀਆਂ ਦੀਆਂ ਆਵਾਜ਼ਾਂ ਆਉਂਦੀਆਂ। ਇੱਥੇ ਸਵੇਰੇ ਸਵੇਰ ਨੂੰ ਮੋਰ ਵੀ ਦਿਖਾਈ ਦਿੰਦੇ ਆ, ਪਰ ਹੁਣ ਇਸ ਵੇਲੇ ਨਹੀਂ ਦਿਖਦੇ। ਇਸ ਵੇਲੇ ਹੁਣ ਥੋੜ੍ਹਾ ਜਿਹਾ ਦੁਪਹਿਰ ਜੀ ਦਾ ਟਾਈਮ ਆ। ਤੇ ਬਸ ਇੰਨੀ ਕਰਦੇ ਹੋਏ ਤੁਹਾਨੂੰ ਵੀਡੀਓ ਬੰਦ ਕਰਨ ਲੱਗੇ ਆਂ। ਸਤਿ ਸ੍ਰੀ ਅਕਾਲ।